ਪਿੰਡ ਬ੍ਰਹਮਪੁਰੀ ਵਿਖੇ ਅਕਲਪੁਰ ਰੋਡ ਫਾਟਕ ਦੇ ਨਜ਼ਦੀਕ ਸਥਿਤ ਬਾਬਾ ਤਾਜੁਦੀਨ ਸ਼ਾਹ ਕਲੰਦਰ ਜੀ ਦੇ ਦਰਬਾਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾਵਾਂ ਨਾਲ ਮਨਾਇਆ ਗਿਆ। ਇਸ ਪਵਿੱਤਰ ਸਮਾਗਮ ਵਿੱਚ ਦੂਰੋਂ ਦੂਰੋਂ ਸੰਗਤਾਂ ਨੇ ਨਤਮਸਤਕ ਹੋਣ ਦੇ ਲਈ ਸ਼ਿਰਕਤ ਕੀਤੀ। ਕਈ ਵੱਡੀਆਂ ਕਵਾਲ ਟੀਮਾਂ ਵੱਲੋਂ ਹਾਜ਼ਰੀ ਲਗਾ ਕੇ ਆਪਣੀਆਂ ਦਿਲੋਂ ਕਵਾਲੀਆਂ ਗਾਈਆਂ ਗਈਆਂ, ਜੋ ਕਿ ਆਈਆਂ ਹੋਈਆਂ ਸੰਗਤਾਂ ਦੀ ਰੂਹ ਨੂੰ ਛੂਹ ਗਈਆਂ ਅਤੇ ਮੇਲੇ ਵਿੱਚ ਆਈਆਂ ਹੋਈਆਂ ਸੰਗਤਾਂ ਲਈ ਵੱਖ-ਵੱਖ ਪਕਵਾਨਾਂ ਦੇ ਲੰਗਰ ਅਟੁੱਟ ਵਰਤਾਏ ਗਏ। ਗੱਦੀ ਨਸ਼ੀਨ ਦੇ ਬਾਬਾ ਜੀ ਵੱਲੋਂ ਆਈਆਂ ਹੋਈਆਂ ਸੰਗਤਾਂ ਅਤੇ ਸੇਵਾਦਾਰਾਂ ਦਾ ਮਾਨ ਸਨਮਾਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ Doaba Public News ਚੈਨਲ ਤੇ ਲਾਈਵ ਤਸਵੀਰਾਂ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ ਅਤੇ ਦੇਖੋ ਪੂਰੀ ਵੀਡੀਓ।
ਮੀਡੀਆ ਵਾਲੇ ਭਾਜੀ ਪੱਤਰਕਾਰ, ਇਹਨਾਂ ਦਾ ਵੀ ਕਰ ਦਿਓ। Doaba Public News ਵਾਲੇ ਭਰਾ ਆ ਕੇ ਆਪਣਾ ਸਨਮਾਨ ਲਓ ਜੀ। ਰਮਨ ਮਾਹੀ ਜੀ। ਬੁੱਧੂ ਭਾਜੀ, ਉਹਨਾਂ ਦਾ ਸਨਮਾਨ ਹੋ ਗਿਆ ਜੀ? ਹੋ ਗਿਆ ਜੀ। ਬਾਬਾ ਜੀ, ਉਧਰ ਪ੍ਰਾਹੁਣਾ ਜੀ ਮੇਰੇ ਵੱਲ ਔਖਾ ਔਖਾ ਦੇਖਦੇ ਪਏ ਆ, ਕਹਿੰਦੇ ਜਿਹੜਾ ਮੇਨ ਸਨਮਾਨ ਆ ਬਬਲੀ ਦੀਦੀ ਦਾ, ਉਹ ਕੀਤਾ ਜਾਵੇ ਜਲਦੀ ਤੋਂ ਜਲਦੀ। ਬਬਲੀ ਦੀਦੀ ਦਾ ਸਨਮਾਨ ਜਲਦੀ ਤੋਂ ਜਲਦੀ, ਜਿਹਨੂੰ ਕਹਿੰਦੇ ਇਮੀਡੀਏਟਲੀ।
शाह हुसैन का, शाह हुसैन का, शाह हुसैन का। फिर मैं लड्डू बाबा जी एक शेर पढ़ रहा लड्डू जी कि इश्क की इब्तिदा, इश्क की इब्तिदा सैयदा फातिमा, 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 सब्र की इंतहा इधर बाबा जी, सिर्फ दो मिनट, बस दो मिनट, इससे ऊपर नहीं लेने का, सिर्फ दो मिनट सरकार, सिर्फ दो मिनट के लिए, दो मिनट के लिए। सब्र की सब्र की इंतहा कैसे? अपने बाबा से इतनी मोहब्बत है। मोबिना बाबा जी, बेटा ये सैयदा का कलाम हो रहा है, बैठ जाओ, अभी बैठ जाओ, ले लूंगा मैं, खुद ले लूंगा। अपने बाबा से ऐसा इश्क है कि अल्लाह ताला से फरमाती है सैयदा कि अल्लाह मेरे बाबा की उम्मत बख्श। रो रो के दुआ करती है, मेरे बाबा की उम्मत बख्श। अल्लाह ताला फरमाते हैं ठीक है सैयदा बख्श दूंगा, लेकिन कुछ कुर्बानियां चाहिए तुझसे। कि क्या? लाडली तेरी रजा है क्या? अरे जिब्रील ने भी पूछा है, जिब्रील ने भी पूछा है मंशा हुसैन का। जिब्रील ने भी पूछा है।
ਹਾਂਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ Doaba Public News ਦੀ ਆਲ ਟੀਮ ਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਇਹ ਜਿਹੜਾ ਦਰਬਾਰ ਹੈ ਜੀ, ਦਰਬਾਰ ਤਾਜੁਦੀਨ ਸ਼ਾਹ ਕਲੰਦਰ, ਚਾਹੇ ਸਾਬਰ ਪੀਆ ਸਰਕਾਰ ਦਾ ਜ਼ਿਕਰ ਕਹਿ ਲਈਏ, ਚਾਹੇ ਖਵਾਜਾ ਮੋਇਨੁੱਦੀਨ ਅਜਮੇਰ ਵਾਲੇ ਸਰਕਾਰ ਉਹਨਾਂ ਦਾ ਜ਼ਿਕਰ ਕਰ ਲਈਏ, ਇਹਨਾਂ ਸਾਰੇ ਘਰਾਣਿਆਂ ਦੀ ਜਿਹੜੀ ਨਿਸਬਤ ਦੇ ਨਾਲ ਇਹ ਦਰਬਾਰ ਹੈ ਤੇ ਇਹ ਬ੍ਰਹਮਪੁਰੀ ਦੇ ਵਿੱਚ ਸਥਿਤ ਹੈ ਜੀ। ਇਸ ਦਰਬਾਰ ਦੇ ਜਿਹੜੇ ਗੱਦੀ ਨਸ਼ੀਨ ਹੈ, ਇਸ ਦਰਬਾਰ ਦੇ ਜਿਹੜੇ ਖਿਦਮਤਗਾਰ ਆ, ਉਹ ਬੀਬੀ ਹਾਜੀ ਮੁਬੀਨਾ ਸਾਬਰੀ ਜੀ, ਜਿਹੜੇ ਬਹੁਤ ਸਾਲਾਂ ਤੋਂ ਇਸ ਦਰਬਾਰ ਦੀ ਸੇਵਾ ਨਿਭਾ ਰਹੇ ਆ। ਉਹਨਾਂ ਦੇ ਨਾਲ ਨਾਲ ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਇਸ ਦਰਬਾਰ ਦੀ ਖਿਦਮਤ ਕਰ ਰਿਹਾ। ਤੇ ਤੁਸੀਂ ਪਹਿਲਾਂ ਦੇਖ ਰਹੇ ਸੀ ਕਿ ਬਹੁਤ ਸਾਰੇ ਸੂਫੀ ਕਵਾਲਾਂ ਨੇ ਜਿਹੜੀਆਂ ਉਸ ਅੱਲਾਹ ਪਾਕ ਦੇ ਘਰ ਦੀਆਂ, ਉਹਨਾਂ ਵਲੀਆਂ ਦੇ ਘਰ ਦੀਆਂ ਸ਼ਾਨਾਂ ਬਿਆਨ ਕੀਤੀਆਂ ਤੇ ਬੜਾ ਸਦਕਾ ਜਿਹੜੇ ਉਹ ਲੈ ਕੇ ਗਏ ਆ। ਤੇ ਪੰਜਾਬ ਦੇ ਸਾਰੇ ਪ੍ਰਸਿੱਧ ਦਰਬਾਰਾਂ ਚੋਂ ਜਿਹੜੇ ਬਹੁਤ ਸਾਰੇ ਫਕੀਰ ਆਪਣੀ ਰਹਿਮਤ ਲੈ ਕੇ ਇਸ ਮਹਿਫਲ ਦੇ ਵਿੱਚ ਹਾਜ਼ਰੀ ਭਰਨ ਆਏ ਆ। ਤੇ ਬੀਬੀ ਮੁਬੀਨਾ ਜੀ ਹੁਣਾਂ ਵੱਲੋਂ, ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਆਏ ਹੋਏ ਸਾਰੇ ਫਕੀਰਾਂ ਦਾ, ਆਏ ਹੋਏ ਸਾਰੇ ਕਲਾਕਾਰਾਂ ਦਾ ਜਿਹੜਾ ਮਾਣ ਸਨਮਾਨ ਕੀਤਾ ਗਿਆ ਤੇ ਆਏ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਤੇ ਉਹਨਾਂ ਦਾ ਜੋ ਵੀ ਆਪਣੇ ਦੁਨੀਆਦਾਰੀ ਦੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਦਰਬਾਰ ਦੇ ਵਿੱਚ ਪਹੁੰਚੇ ਤੇ ਉਹਨਾਂ ਸਾਰਿਆਂ ਦਾ ਬੀਬੀ ਮੁਬੀਨਾ ਜੀ ਉਹਨਾਂ ਵੱਲੋਂ, ਦਰਬਾਰ ਵੱਲੋਂ ਜਿਹੜਾ ਧੰਨਵਾਦ ਕੀਤਾ ਗਿਆ।